ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜਾ ਮੈਂ ਹੁਣੀ ਪਿਛਲੇ ਸਮੇਂ ਤੋਂ ਜਿਹੜਾ ਚੈਨਲਾਂ ਤੇ ਜਿਹੜੀਆਂ ਮੀਡੀਆ ਸਾਥੀਆਂ ਦੇ ਜਿਹੜੀਆਂ ਕਾਲਸ ਆ ਰਹੀਆਂ ਨੇ, ਭਵਾਨੀਗੜ੍ਹ ਟਰੱਕ ਯੂਨੀਅਨ ਨੂੰ ਲੈ ਕੇ ਜਿਹੜਾ ਘਟਨਾਕ੍ਰਮ ਚੱਲਿਆ, ਉਹਦੇ ਬਾਰੇ ਤੁਹਾਡੇ ਨਾਲ ਜਿਹੜੀ ਮੈਂ ਗੱਲ ਸਾਂਝੀ ਕਰਨਾ ਚਾਹੁੰਦੀ ਆ। ਭਵਾਨੀਗੜ੍ਹ ਦੇ ਵਿੱਚ ਜਿਹੜੀ ਕਿ ਇੱਕ ਗੈਰ ਸਰਕਾਰੀ ਆਪਾਂ ਕਹਿ ਲਈਏ ਕਿ ਇੱਕ ਜਿਹੜੀ ਟਰੱਕ ਯੂਨੀਅਨ ਜਿਹੜੀਆਂ ਕਿ ਕਾਂਗਰਸ ਦੀ ਸਰਕਾਰ ਨੇ ਭੰਗ ਕਰ ਦਿੱਤੀਆਂ ਸੀਗੀਆਂ, ਐਜ਼ ਅ ਐਸੋਸੀਏਸ਼ਨ ਅੱਜ ਉਹ ਜਿਹੜੀਆਂ ਕੰਮ ਕਰ ਰਹੀਆਂ ਨੇ। ਸੋ ਭਵਾਨੀਗੜ੍ਹ ਜਿਹੜੀ ਯੂਨੀਅਨ ਆ, ਜਿਹਦੇ ਚ 2400 ਤੋਂ ਲੈ ਕੇ 2500 ਦੇ ਵਿੱਚ ਜਿਹੜੀਆਂ ਗੱਡੀਆਂ ਨੇ, 30,000 ਦੇ ਕਰੀਬ ਜਿਹੜਾ ਲੋਕ ਨੇ ਜਿਹੜੇ ਉਸ ਜਿਹੜੇ ਅਦਾਰੇ ਦੇ ਨਾਲ ਜਿਹੜੇ ਜੁੜੇ ਹੋਏ ਨੇ। ਸੋ ਉੱਥੋਂ ਦੀ ਜਿਹੜੀ ਚੋਣ ਨੂੰ ਲੈ ਕੇ ਜੋ ਮੇਰੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਨੇ, ਮੈਂ ਦੱਸਣਾ ਚਾਹੁੰਦੀ ਆ ਕਿ ਉੱਥੇ ਜਿਹੜੀ ਚੋਣ ਹੋਈ ਆ ਜਾਂ ਉੱਥੇ ਜਿਹੜੀ ਕਮੇਟੀ ਚੁਣੀ ਗਈ ਆ, ਉਹਦੇ ਵਿੱਚ ਮੇਰਾ ਕੋਈ ਕਿਸੇ ਤਰ੍ਹਾਂ ਦੀ ਕੋਈ ਦਖਲਅੰਦਾਜ਼ੀ ਨਹੀਂ ਹੈਗੀ। ਔਰ ਉੱਥੇ ਜਿਹੜੀ ਚੋਣ ਹੁੰਦੀ ਆਈ ਆ, ਪੰਜ ਮੈਂਬਰੀ ਕਮੇਟੀ ਹੈ ਜਿਹੜੀ ਪਿਛਲੇ ਸਾਲ ਚੁਣੀ ਗਈ ਸੀ ਤੇ ਪੰਜ ਮੈਂਬਰੀ ਕਮੇਟੀ ਉਸ ਤੋਂ ਪਿਛਲੇ ਸਾਲ ਚੁਣੀ ਗਈ ਸੀ। ਸੋ ਅੱਜ ਦਾ ਜਿਹੜਾ ਮੈਂ ਦੇਖ ਰਹੀ ਹਾਂ ਕਿ ਇਸ ਘਟਨਾਕ੍ਰਮ ਤੋਂ ਬਾਅਦ ਜਿਹੜਾ ਬਵਾਲ ਮੱਚਿਆ ਹੋਇਆ, ਜਿਹਦੇ 'ਚ ਕਾਂਗਰਸ ਦੇ ਵਿਜੇਂਦਰ ਸਿੰਗਲਾ, ਸੁਖਪਾਲ ਸਿੰਘ ਖਹਿਰਾ, ਅਕਾਲੀ ਦਲ, ਭਾਜਪਾ, ਸਾਰੀਆਂ ਪਾਰਟੀਆਂ ਦੇ ਲੀਡਰ ਨੇ ਜਿਹੜੇ ਉਹ ਚਿੱਕੜ ਜਿਹੜਾ ਸੁੱਟਣ ਲੱਗੇ ਹੋਏ ਨੇ। ਸੋ ਮੈਂ ਕੁਝ ਟਾਈਮ ਬਾਅਦ, ਹੁਣ ਤੋਂ ਕੁਝ ਟਾਈਮ ਬਾਅਦ ਮੈਂ ਇੱਕ ਵੀਡੀਓ ਨਸ਼ਰ ਕਰੂੰਗੀ ਤੇ ਭਵਾਨੀਗੜ੍ਹ ਦੀ ਜਿਹੜੀ ਚੋਣ ਹੈ, ਜਿਹੜੀ ਯੂਨੀਅਨ ਦੀ ਜਿਹੜੀ ਚੋਣ ਹੈ, ਉਹ ਕਿਸ ਤਰੀਕੇ ਨਾਲ ਹੁੰਦੀ ਆ, ਉਹਦਾ ਜਿਹੜਾ ਸਬੂਤ ਆ ਮੈਂ ਤੁਹਾਨੂੰ ਦਊਂਗੀ। ਉੱਥੇ ਅੱਜ ਜਿਹੜੀ ਅਨਾਉਂਸ ਹੋਈ ਹੈ, ਉਹ ਸਾਰੀਆਂ ਪਾਰਟੀਆਂ ਦੇ ਲੀਡਰ, ਸਾਰੇ ਹੁਣ ਤੱਕ ਰਹਿ ਚੁੱਕੇ ਪ੍ਰਧਾਨ, ਉਹ ਸਰਬਸੰਮਤੀ ਦੇ ਨਾਲ ਉੱਥੋਂ ਜਿਹੜੇ ਪੰਜ ਮੈਂਬਰ ਜਿਹੜੇ ਚੁਣਦੇ ਨੇ ਉਹਨਾਂ ਦੇ ਵਿੱਚੋਂ, ਤੇ ਉਸ ਕਮੇਟੀ ਦੀ ਜ਼ਿੰਮੇਵਾਰੀ ਹੁੰਦੀ ਹੈ ਉਸ ਅਦਾਰੇ ਨੂੰ ਜਿਹੜਾ ਚਲਾਉਣ ਦਾ। ਸੋ ਇਸ ਦੇ ਬਾਰੇ ਮੈਂ ਵੀਡੀਓ ਨਸ਼ਰ ਕਰੂੰਗੀ। ਸੋ ਇਹਦੇ ਵਿੱਚ ਮੇਰਾ ਜਿਹੜਾ ਕੋਈ ਕਿਸੇ ਨਾਲ ਕੋਈ ਕਿਸੇ ਤਰ੍ਹਾਂ ਦਾ ਕੋਈ ਲੈਣ ਦੇਣ ਨਹੀਂ ਹੈਗਾ। ਇਹ ਮੈਂ ਲੋਕਾਂ ਨੂੰ ਜਿਹੜਾ ਦੱਸਣਾ ਚਾਹੁੰਦੀ ਹਾਂ, ਜਿਹੜਾ ਕਿ ਮੇਰੇ ਉੱਤੇ ਇੱਕ ਝੂਠੇ ਇਲਜ਼ਾਮ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ। ਦੂਸਰਾ, ਮੈਂ ਮਨਜੀਤ ਸਿੰਘ ਕਾਕਾ ਨੇ, ਉਹਨਾਂ ਦੀ ਸਿਹਤ ਦੀ ਜਿਹੜੀ ਮੈਂ ਕਾਮਨਾ ਕਰਦੀ ਹਾਂ। ਔਰ ਮੈਂ ਤੁਹਾਡੇ ਰਾਹੀਂ, ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ, ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਪੁਲਿਸ ਨੂੰ ਵੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਇਸ ਦੇ ਵਿੱਚ ਜਿਹੜੀ ਇਹ ਇੱਕ ਵੀਡੀਓ ਜਿਹੜੀ ਵਾਇਰਲ ਕੀਤੀ ਗਈ ਹੈ, ਜਿਹੜੇ ਪੈਸੇ ਜਿਹੜੇ ਕੈਸ਼ ਰੱਖ ਕੇ ਜਿਹੜੀ ਬਣਾਈ ਗਈ ਹੈ ਤੇ ਜਿਹੜੀ ਇੱਕ ਤਰਫਾ ਜਿਹੜੀ ਵਾਇਰਲ ਕੀਤੀ ਗਈ ਹੈ, ਸੋ ਉਹਦੀ ਪੂਰੀ ਦੀ ਪੂਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਇਨਵੈਸਟੀਗੇਸ਼ਨ ਹੋ ਕੇ ਉਹ ਲੋਕਾਂ ਦੇ ਸਾਹਮਣੇ ਨਸ਼ਰ ਹੋਣੀ ਚਾਹੀਦੀ ਹੈ। ਕੋਈ ਵੀ ਰਿਸ਼ਵਤ ਚਾਹੇ ਕੋਈ ਦਿੰਦਾ ਚਾਹੇ ਕੋਈ ਲੈਂਦਾ, ਸੋ ਉਹ ਦੋਨੋਂ ਹੀ ਦੋਸ਼ੀ ਨੇ, ਉਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਉਹ ਹੋਣੀ ਚਾਹੀਦੀ ਹੈ। ਇਹ ਮੈਟਰ ਨਹੀਂ ਕਰਦਾ ਕਿ ਬੰਦਾ ਕੌਣ ਹੈ, ਕੌਣ ਨਹੀਂ ਹੈਗਾ, ਕਿਹੜੀ ਪਾਰਟੀ ਦਾ, ਕਿਹੜੀ ਪਾਰਟੀ ਦਾ ਨਹੀਂ ਹੈਗਾ। ਸੋ ਇਸ ਦੇ ਉੱਤੇ ਜਿਹੜੀ ਉਹ ਕਾਰਵਾਈ ਉਹ ਹੋਣੀ ਚਾਹੀਦੀ ਹੈ। ਔਰ ਮਨਜੀਤ ਸਿੰਘ ਕਾਕਾ, ਜਿਨ੍ਹਾਂ ਦੇ ਕੋਲ ਉਹ ਕੈਸ਼ ਜਿਹੜਾ ਬੋਲ ਕੇ ਦੱਸ ਰਹੇ ਨੇ ਕਿ ਇੰਨੇ ਪੈਸੇ ਨੇ, ਤਾਂ ਇੱਕ ਜਿੰਨਾ ਮੈਂ ਜਾਣਦੀ ਹਾਂ, ਇੱਕ ਆਮ ਪਰਿਵਾਰ ਤੋਂ ਨੇ। ਸੋ ਉਹਨਾਂ ਦੇ ਕੋਲ ਇੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ, ਉੱਥੇ ਜਿਹੜੀ ਕਮੇਟੀ ਦੇ ਮੈਂਬਰ ਬਣਨ ਨੂੰ ਲੈ ਕੇ 30 ਲੱਖ ਰੁਪਏ ਦਾ ਜਿਹੜਾ ਜੋ ਉਹਨਾਂ ਦੇ ਕਹਿਣ ਮੁਤਾਬਕ ਜਿਹੜਾ ਕੈਸ਼ ਆ, ਉਹ ਕੈਸ਼ ਜਿਹੜਾ ਉਹ ਇੰਨਾ ਵੱਡੀ ਅਮਾਉਂਟ ਦੇ ਵਿੱਚ ਉਹ ਆਇਆ ਕਿੱਥੋਂ ਆ, ਕਿਹੜੇ ਬੰਦੇ ਨੇ ਜਿਹੜੇ ਉਹਨਾਂ ਦੇ ਪਿੱਛੇ ਜਿਨ੍ਹਾਂ ਦੀ ਉਹਨਾਂ ਨੂੰ ਸਪੋਰਟ ਹੈਗੀ ਆ, ਕਿੱਥੋਂ ਇਹ ਕੈਸ਼ ਆਇਆ। ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਜਾਂਚ ਦਾ ਵਿਸ਼ਾ ਹੈਗੀਆਂ ਨੇ। ਸੋ ਪੁਲਿਸ ਆਪਣਾ ਜਿਹੜਾ ਕੰਮ ਜਿਹੜਾ ਕਰ ਵੀ ਰਹੀ ਹੈ ਔਰ ਕਰਨਾ ਵੀ ਚਾਹੀਦਾ, ਲੋਕਾਂ ਦੇ ਸਾਹਮਣੇ ਚੀਜ਼ਾਂ ਜਿਹੜੀਆਂ ਉਹ ਆਉਣੀਆਂ ਚਾਹੀਦੀਆਂ ਨੇ। ਸੋ ਮੈਂ ਇੱਕ ਵਾਰ ਫੇਰ ਸਾਰੇ ਪੰਜਾਬੀਆਂ ਨੂੰ, ਸਾਰੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਦੀ ਹਾਂ ਕਿ ਅੱਜ ਤੱਕ 3 ਸਾਲ ਮੈਨੂੰ MLA ਦੇ ਤੌਰ ਤੇ ਹਲਕੇ ਦੇ ਵਿੱਚ ਹੋ ਚੁੱਕੇ ਨੇ, ਕਿਸੇ ਇੱਕ ਬੰਦੇ ਤੋਂ ਕਦੇ ਕੋਈ ਚਾਹ ਦਾ ਕੱਪ ਵੀ ਪੀਤਾ ਹੋਵੇ ਤਾਂ ਮੈਂ ਲੋਕਾਂ ਦੀ ਦੇਣਦਾਰ ਹੋਊਂਗੀ। ਜਿਹੜੀਆਂ ਵਿਰੋਧੀ ਪਾਰਟੀਆਂ ਅੱਜ ਜਿਹੜੇ ਲੀਡਰ ਮੇਰੇ ਉੱਤੇ ਚਿੱਕੜ ਸੁੱਟ ਰਹੇ ਨੇ, ਸੋ ਮੈਂ ਕੁਝ ਮਿੰਟਾਂ ਦੇ ਬਾਅਦ ਮੈਂ ਇੱਕ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ, ਜਿਹੜਾ ਮੇਰਾ ਜਿਹੜਾ ਅਕਾਊਂਟ ਹੈ ਨਰਿੰਦਰ ਕੌਰ ਭਰਾਜ ਦੇ ਉੱਤੇ, ਮੈਂ ਇੱਕ ਵੀਡੀਓ ਨਸ਼ਰ ਕਰੂੰਗੀ ਜਿਹੜੀ ਅੱਜ ਦੀ ਉੱਥੇ ਚੋਣ ਪ੍ਰਕਿਰਿਆ ਦੇ ਵਿੱਚ ਵੱਖ-ਵੱਖ ਲੀਡਰਾਂ ਦੀ, ਜਿਹੜੀ ਪਾਰਟੀਆਂ ਦੇ ਲੀਡਰਾਂ ਦੀ ਭਾਗੀਦਾਰੀ ਤੇ ਉਹਨਾਂ ਦੇ ਦੁਆਰਾ ਕਿਸ ਤਰੀਕੇ ਨਾਲ ਜਿਹੜੀ ਉੱਥੇ ਚੋਣ ਕੀਤੀ ਗਈ ਹੈ ਤੇ ਕਿਹੜੇ-ਕਿਹੜੇ ਲੀਡਰਾਂ ਦੇ ਉਹ ਖਾਸ ਨੇ, ਉਹ ਮੈਂ ਚੀਜ਼ਾਂ ਨਸ਼ਰ ਕਰੂੰਗੀ। ਔਰ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਆ, ਉੱਥੇ ਕਿਹਨੇ ਅਨਾਉਂਸ ਕੀਤਾ, ਨਹੀਂ ਕੀਤਾ, ਉਹ ਸਾਡੇ ਇਲਾਕੇ ਦਾ, ਸਾਡੇ ਲੋਕਾਂ ਦਾ, ਉਸ ਯੂਨੀਅਨ ਦਾ ਇੱਕ ਜਿਹੜਾ ਇੱਕ ਭਾਈਚਾਰਾ, ਇੱਕ ਉਹਨਾਂ ਦੀ ਆਪਸੀ ਜਿਹੜੀ ਭਾਈਚਾਰਕ ਸਾਂਝ ਆ, ਜਿਹੜੇ ਇੱਕ ਉਹਨੂੰ ਰੁਜ਼ਗਾਰ ਮੰਨ ਕੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੇ ਇੱਕ ਇਕੱਠੇ ਹੋ ਕੇ ਉੱਥੇ ਕੰਮ ਕਰਦੇ ਆ, ਲੋਕਾਂ ਦੇ ਰੁਜ਼ਗਾਰ ਲਈ ਕੰਮ ਕਰਦੇ ਆ। ਸੋ ਉਹਦੇ ਉੱਤੇ ਰਾਜਨੀਤੀ ਕਰਨਾ ਜਿਹੜਾ ਉਹ ਗਲਤ ਹੈ। ਜੋ ਚੀਜ਼ਾਂ ਵਾਪਰੀਆਂ ਨੇ ਉਹਨਾਂ ਉੱਤੇ ਇਨਕੁਆਇਰੀ ਹੋ ਕੇ ਕਾਰਵਾਈ ਜਿਹੜੀ ਉਹ ਕਰਨੀ ਉਹ ਬਣਦੀ ਹੈ।
ਬਹੁਤ ਬਹੁਤ ਧੰਨਵਾਦ ਜੀ। ਅੱਜ ਇੱਕ ਬਹੁਤ ਹੀ ਅਹਿਮ ਮੁੱਦਾ, ਜਿਹੜੇ ਪੰਜਾਬ 'ਚ ਬਦਲਾਅ ਦੀ ਗੱਲ ਕਰਦੇ ਸੀ, ਜਿਹੜੇ ਪੰਜਾਬ 'ਚ ਇਹ ਕਹਿੰਦੇ ਸੀ ਕਿ ਕੋਈ ਬੰਦਾ ਦੁਖੀ ਨਹੀਂ ਹੋਊਗਾ, ਲੋਕਤੰਤਰ ਦੀਆਂ ਵੱਡੀਆਂ ਵੱਡੀਆਂ ਫੜਾਂ ਮਾਰਨ ਵਾਲੇ ਮੁੱਖ ਮੰਤਰੀ ਪੰਜਾਬ ਤੇ ਉਹਨਾਂ ਦੇ ਚਹੇਤੇ MLA ਸਾਹਿਬਾਨ, ਉਹਨਾਂ ਦੀ ਅੱਜ ਇੱਕ ਕਰਤੂਤ ਤੁਹਾਨੂੰ ਇੱਥੇ ਦੱਸਣੀ ਚਾਹੁੰਦਾ ਕਿ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਹੈ ਉਹ ਅੱਜ ਸਾਡੇ ਹਲਕੇ ਸੰਗਰੂਰ ਦੇ ਵਿੱਚ, ਸੰਗਰੂਰ ਦੇ ਭਵਾਨੀਗੜ੍ਹ ਬਲਾਕ ਦੇ ਵਿੱਚ ਹੋਈ ਹੈ, ਜਿੱਥੇ ਜਿਹੜਾ ਜ਼ਿਲ੍ਹਾ ਮੁੱਖ ਮੰਤਰੀ ਭਗਵੰਤ ਮਾਨ ਦਾ ਹੈ ਤੇ ਜਿੱਥੇ ਬੀਬੀ ਨਰਿੰਦਰ ਕੌਰ ਭਰਾਜ MLA ਨੇ ਉਸ ਹਲਕੇ ਦੇ ਜਿਹੜਾ ਮੁੱਖ ਮੰਤਰੀ ਦੇ ਜ਼ਿਲ੍ਹੇ 'ਚ ਪੈਂਦਾ ਹੈ। ਪਿਛਲੇ ਤੁਸੀਂ ਦੇਖਿਆ ਹੋਣਾ ਕਿ 3 ਸਾਲਾਂ ਤੋਂ ਜਦੋਂ ਦੀ ਇਹ ਸਰਕਾਰ ਆਈ ਹੈ, ਸਭ ਤੋਂ ਪਹਿਲਾਂ ਜਿਹੜਾ ਰੌਲਾ ਪਿਆ ਸੀ ਭਵਾਨੀਗੜ੍ਹ ਟਰੱਕ ਯੂਨੀਅਨ ਦਾ, ਉਹ ਸੰਗਰੂਰ ਜਿਹੜਾ ਇਹਦੇ ਵਿੱਚ ਜਦੋਂ ਸਰਕਾਰ ਬਣੀ ਬਣੀ ਸੀ, ਉਸ ਸਮੇਂ 'ਚ ਭਵਾਨੀਗੜ੍ਹ ਟਰੱਕ ਯੂਨੀਅਨ ਦਾ ਰੌਲਾ ਹੋਇਆ ਸੀ ਤੇ ਬੜੇ ਵੱਡੇ ਵੱਡੇ ਧਰਨੇ ਲੱਗੇ ਸੀ। ਕਿਉਂ ਲੱਗੇ ਸੀ? ਕਿਉਂਕਿ ਉਦੋਂ ਇਹ ਕਿਹਾ ਜਾਂਦਾ ਸੀ ਕਿ ਜੀ ਅਸੀਂ ਲੋਕਤੰਤਰ ਤਰੀਕੇ ਨਾਲ ਪ੍ਰਧਾਨ ਚੁਣਾਂਗੇ, ਇਲੈਕਸ਼ਨ ਕਰਾਵਾਂਗੇ, ਪਰ ਪਿਛਲੇ 3 ਸਾਲਾਂ ਤੋਂ ਇੱਕ ਡਿਸਾਈਡ ਕੀਤਾ ਗਿਆ ਕਿ ਜੀ 5 ਸਾਲਾਂ ਦੇ ਪ੍ਰਧਾਨ ਪਹਿਲੇ ਹੀ ਫੈਸਲੇ ਕਰ ਲਓ, ਤੇ ਉਹ ਪ੍ਰਧਾਨ ਜਿਹੜੇ ਬਣਾਏ ਗਏ ਉਹਨਾਂ ਤੋਂ ਬਕਾਇਦਾ ਤੌਰ ਤੇ, ਜੋ ਮੈਨੂੰ ਪਤਾ ਲੱਗਿਆ, ਉਹਨਾਂ ਤੋਂ ਬਕਾਇਦਾ ਤੌਰ ਤੇ ਪੈਸੇ ਲੈ ਕੇ ਪ੍ਰਧਾਨ ਉਹਨਾਂ ਦੇ ਚੁਣੇ ਗਏ, ਉਹਨਾਂ ਦੇ ਨਾਲ ਸੌਦਾ ਕੀਤਾ ਗਿਆ। ਤੇ ਅੱਜ ਇੱਕ ਜਿਹੜੀਆਂ ਹੱਦਾਂ ਬੇਸ਼ਰਮੀ ਦੀਆਂ ਮੈਂ ਕਹਿ ਸਕਦਾ ਉਹ ਪਾਰ ਕੀਤੀਆਂ ਨੇ ਮੌਜੂਦਾ MLA ਨਰਿੰਦਰ ਕੌਰ ਭਰਾਜ ਨੇ। ਭਵਾਨੀਗੜ੍ਹ ਦੇ ਵਿੱਚ ਸਰਦਾਰ ਮਨਜੀਤ ਸਿੰਘ ਕਾਕਾ, ਜਿਹਦੀ ਇਹ ਤੀਜੀ ਟਰਮ, ਤੀਜੇ ਸਾਲ 'ਚ ਉਹਦੀ ਵਾਰੀ ਸੀ, ਜੋ ਪਰਚੀਆਂ ਪਾ ਕੇ ਇਹਨਾਂ ਨੇ ਡਿਸਾਈਡ ਕੀਤਾ ਸੀ। ਉਹ ਅੱਜ ਇੱਥੇ ਮੈਂ ਇੱਕ ਵੀਡੀਓ ਦਿਖਾਉਣੀ ਚਾਹੁੰਦਾ ਕਿ ਜਿਹੜਾ ਉਹਨਾਂ ਨੇ ਜਦੋਂ ਡਿਸਾਈਡ ਕੀਤਾ ਪ੍ਰਧਾਨਗੀ ਵਾਸਤੇ, ਵਾਰੀ ਉਹਦੀ ਆਈ, 30 ਲੱਖ ਰੁਪਈਆ ਉਹਨੇ ਦਿੱਤਾ, ਪਰ ਉਹ 30 ਲੱਖ ਰੁਪਈਆ ਵਾਪਸ ਕਰਕੇ 50 ਲੱਖ ਰੁਪਈਆ ਜਿਹੜਾ ਹੈ ਉਹ ਜਿਹੜਾ ਲੈ ਕੇ ਕਿਸੇ ਤੋਂ, ਤੇ ਉਹਨੂੰ ਅੱਜ ਕਿਸੇ ਬੰਦੇ ਨੂੰ ਪ੍ਰਧਾਨ ਬਣਾਤਾ। ਇਹ ਉੱਥੇ ਦੇ ਲੋਕਾਂ ਦੀ ਬੋਲੀ ਹੈ। ਤੇ ਅੱਜ ਜਿਹੜੀ ਇੱਕ ਵੱਡੀ ਮੰਦਭਾਗੀ ਹੈ, ਜਿਹੜੇ ਲੋਕ ਪੈਸਾ ਤਾਂ ਖਾਂਦੇ ਸੀ, ਅੱਜ ਪੰਜਾਬ ਦੀ ਨੌਜਵਾਨੀ ਨੂੰ ਵੀ ਖਾਣ ਲੱਗ ਗਏ, ਉਹ ਲੋਕ ਇਹ MLA ਨੇ। ਆ ਸੁਣੋ ਥੋੜਾ ਜਿਹਾ, ਜ਼ਰੂਰ ਦੇਖਿਓ ਇੱਕ ਵਾਰ। ਇਹਦੇ 'ਚ ਆਹ ਜਿਹੜੀ ਆ ਅੱਗੇ ਇਹ ਉੱਥੇ ਦੇ ਸੋਸ਼ਲ ਮੀਡੀਆ ਤੇ ਮੀਡੀਆ ਦੇ ਵਿੱਚ ਇਹ ਖਬਰ ਚੱਲੀ ਹੈ। ਆ ਤੁਹਾਨੂੰ ਦਿਖਾਉਣੀ ਚਾਹੁੰਦਾ ਆ ਜਿੰਨਾ ਰੌਲਾ ਪੈ ਰਿਹਾ ਹੈ। ਹਾਂ,
ਇੱਥੇ ਵੀਰੇ ਇਸ ਮੁੰਡੇ ਦੀ ਐਤਕੀ ਵਾਰੀ ਦੀ ਪ੍ਰਧਾਨਗੀ ਦੀ। ਕੌਣ, ਕੀ ਨਾਮ?
ਇਹ ਲੋਕਲ ਬੰਦੇ।
ਕਾਕਾ ਜੀ ਨੇ ਆਪਣੇ ਫੱਗੂ ਵਾਲੇ ਤੋਂ। ਠੀਕ ਹੈ ਜੀ। ਤੇ ਇਹ ਜਿਹੜਾ ਗਰੁੱਪ ਹੁਣ ਜਿਹੜਾ ਹੁਣ ਪ੍ਰਧਾਨਗੀ ਕਰਕੇ ਗਿਆ, ਉਸੇ ਗਰੁੱਪ ਦਾ ਬੰਦਾ ਇਹ ਫਿਰ। ਅੱਛਾ ਜੀ। ਤੇ ਮੁੜ ਮੁੜ ਕੇ ਉਹਨਾਂ ਨੂੰ ਪ੍ਰਧਾਨਗੀ ਦੇਈ ਜਾਂਦੇ ਨੇ। ਠੀਕ ਹੈ ਜੀ। ਜਲੂਸ ਕੱਢਦਾ ਜਿਹੜਾ ਨਰਿੰਦਰ ਭਰਾਜ ਨੇ। ਇਹ ਪ੍ਰਧਾਨਗੀ ਦਾ ਫਿਰ ਪੈਸੇ ਬਾਈ ਜੀ ਲਾਏ ਨੇ ਵੀਰੇ, 30 ਲੱਖ ਰੁਪਈਆ।
ਕੀ ਕੀਤਾ ਤੁਸੀਂ?
ਇਹਨੇ 55 ਲੱਖ ਰੁਪਏ ਦਿੱਤਾ। ਇਹਨੇ 55 ਦਿੱਤਾ ਪੈਸੇ।
ਇਹ ਹੁਣ ਜਿਹੜੇ ਬੰਦੇ ਨੇ ਇਹ ਕਹਿ ਰਹੇ ਨੇ ਕਿ ਉਸੇ ਗਰੁੱਪ ਦਾ ਜਿਹੜੀ ਉਹਨਾਂ ਦੇ ਘਪਲੇ ਨੇ ਉਹਨਾਂ ਨੂੰ ਲੁਕਾਉਣ ਵਾਸਤੇ ਉਸੇ ਗਰੁੱਪ ਦਾ ਬੰਦਾ ਜਿਹੜਾ ਹੈ ਪ੍ਰਧਾਨ ਬਣਾਤਾ। ਪਿਛਲੇ ਦਿਨੀ ਮੀਡੀਆ ਦੇ ਵਿੱਚ ਖਬਰਾਂ ਵੀ ਇਹ ਆਈਆਂ ਕਿ 2 ਕਰੋੜ ਦਾ ਘਪਲਾ ਜਿਹੜਾ ਭਵਾਨੀਗੜ੍ਹ ਟਰੱਕ ਯੂਨੀਅਨ ਦੇ ਵਿੱਚ ਪਿਛਲੇ ਸਾਲ ਦੇ ਵਿੱਚ ਹੋਇਆ ਹੈ। ਬੜੀ ਹੈਰਾਨੀ ਦੀ ਗੱਲ ਤੇ ਮੰਦਭਾਗੀ ਹੈ ਕਿ ਗਰੀਬ ਆਪਰੇਟਰਾਂ ਦਾ ਪੈਸਾ ਖਾ ਕੇ ਬੰਦੇ ਜਾਣਗੇ ਕਿੱਥੇ? ਤੇ ਅੱਜ ਇਹ ਕਿਹਾ ਜਾ ਰਿਹਾ ਕਿ ਕਿਸੇ ਤੋਂ 30 ਲੱਖ ਰੁਪਇਆ ਲਿਆ, ਉਹਨੂੰ 30 ਲੱਖ ਵਾਪਸ ਕਰਕੇ 55 ਲੱਖ ਰੁਪਇਆ ਵਾਲਾ ਪ੍ਰਧਾਨ ਬਣਾਤਾ।
ਆਹ ਪਏ ਨੇ ਪੈਸੇ ਜਿਹੜੇ ਮੋੜੇ ਨੇ, ਆਹ ਵਿਚਾਰੇ ਗੁਰਪ੍ਰੀਤ ਹੋਰੀਂ ਨੇ, ਜਿਵੇਂ ਲੈ ਕੇ ਗਏ ਤੇ ਉਵੇਂ ਮੋੜ ਗਏ, ਸਾਡਾ ਸੌਦਾ ਪੂਰ ਨਹੀਂ ਚੜ੍ਹਿਆ। ਠੀਕ ਆ, ਤੜਕੇ ਕਰਾਂਗੇ। ਠੀਕ ਆ ਬਈ ਗੁਰਪ੍ਰੀਤ ਨਾ? ਕੋਈ ਚੱਕਰ ਨਾ, ਇਹਦੀ ਭੈਣ ਦੇ ਨਾਲ ਲੈ, ਕੋਈ ਚੱਕਰ ਨਹੀਂ, ਦੋਏ ਜਣੇ ਆ ਵਿਚਾਰੇ ਆਏ ਤੇ ਇਹਨਾਂ ਦੇ ਕੋਈ ਚੱਕਰ ਨਹੀਂ, ਠੀਕ ਆ ਬਈ। ਨਾ, ਨਾ, ਕੋਈ ਨਾ, ਲੈ ਇਹਦਾ ਜਲੂਸ ਕੱਢਾਂਗੇ ਬਈ, ਸੌਦਾ ਤਾਂ ਆਪਣਾ ਹੋਇਆ ਸੀ 30 ਚ। ਹਾਂ, ਹਾਂ, ਲੈ 30 ਚ ਸੌਦਾ ਹੋਇਆ ਸੀ ਇਹਦਾ ਕੋਈ।
ਤੇ ਅੱਜ ਉਹ ਮੁੰਡਾ ਜਿਹੜਾ ਨੌਜਵਾਨ ਸਾਥੀ ਹੈ ਸਾਡਾ, ਉਹ ਸਲਫਾਸ ਪੀ ਗਿਆ ਤੇ ਅੱਜ ਇਸ ਟਾਈਮ ਪਟਿਆਲੇ ਐਡਮਿਟ ਹੋਇਆ ਉਹ। ਬਹੁਤ ਮਾੜਾ। ਤੇ ਮੈਂ ਮੁੱਖ ਮੰਤਰੀ ਪੰਜਾਬ ਨੂੰ ਇਹ ਗੱਲ ਕਰਨੀ ਚਾਹੁੰਦਾ, DGP Punjab ਨੂੰ ਇਹ ਕਹਿਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਬਹੁਤ ਬਦਲਾਅ ਹੋ ਗਿਆ, 70 ਸਾਲਾਂ 'ਚ ਕਦੇ ਇਹ ਨਹੀਂ ਹੋਇਆ ਸੀ ਕਿ ਤੁਸੀਂ ਜਿਹੜਾ ਹੈ ਟਰੱਕ ਯੂਨੀਅਨ ਦੀਆਂ ਪ੍ਰਧਾਨਗੀਆਂ 'ਚੋਂ ਕਰੋੜਾਂ ਰੁਪਈਆ ਖਾਂਦੇ ਹੋਣ ਕੋਈ ਬੰਦੇ। ਅੱਜ ਤੁਹਾਡੇ MLA ਇਸ ਹਾਲਾਤ ਤੇ ਆ ਗਏ ਕਿ ਉਹ ਕਰੋੜਾਂ ਕਰੋੜਾਂ ਰੁਪਈਆ ਜਿਹੜਾ ਹੈ ਉਹ ਟਰੱਕ ਯੂਨੀਅਨ ਦੇ ਜਿਹੜੇ ਗਰੀਬ ਆਪਰੇਟਰਾਂ ਦਾ ਪੈਸਾ ਖਾ ਰਹੇ ਨੇ। ਅੱਜ ਅਸੀਂ ਮੰਗ ਕਰਦੇ ਹਾਂ, ਮੈਂ ਨਰਿੰਦਰ ਕੌਰ ਭਰਾਜ ਨੂੰ, MLA ਮੌਜੂਦਾ ਸੰਗਰੂਰ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਉਹ ਨੌਜਵਾਨ ਸਾਥੀ ਜਿਹਦੀ ਹਾਲਾਤ ਅੱਜ ਗੰਭੀਰ ਹੈ, ਜਿਹਨੇ ਸਲਫਾਸ ਪੀਤੀ ਹੈ, ਤੁਹਾਡੇ ਕਰਕੇ ਤੁਸੀਂ ਉਹਨੂੰ ਉਕਸਾਇਆ, ਤੁਸੀਂ ਉਹਦੇ ਨਾਲ ਧੋਖਾ ਕੀਤਾ ਤੇ ਉਹ ਬੰਦਾ ਅੱਜ ਜਿਹੜਾ ਸੁਸਾਈਡ ਅਟੈਂਪਟ ਕੀਤੀ ਹੈ ਉਹਨੇ, ਉਹਦੇ ਲਈ ਤੁਹਾਡੇ ਤੇ ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਤੇ ਨਰਿੰਦਰ ਕੌਰ ਭਰਾਜ ਨੂੰ ਇਹ ਕਹਿਣਾ ਕਿ ਇਸ ਚੀਜ਼ ਬਾਰੇ ਕਲੀਅਰ ਜਿਹੜੀ ਹੈ ਹੁਣੇ ਜਲਦ ਤੋਂ ਜਲਦ ਕੀਤਾ ਜਾਵੇ ਤੇ ਜਨਤਕ ਤੌਰ ਤੇ ਜਿਹੜਾ ਨੈਤਿਕ ਤੌਰ ਤੇ ਜਿਹੜਾ ਹੈ ਉਹ ਅਸਤੀਫਾ ਦੇਵੇ। ਦੇਖਦੇ ਹਾਂ ਕਿ ਭਗਵੰਤ ਮਾਨ ਸਾਹਿਬ ਤੁਸੀਂ ਇਸ ਕੰਮ ਦੇ ਵਿੱਚ ਕੀ ਕਰਦੇ ਹੋ। ਤੇ ਨਰਿੰਦਰ ਕੌਰ ਭਰਾਜ ਨੂੰ ਵੀ ਇਹ ਬੇਨਤੀ ਕਰਦੇ ਹਾਂ, ਅਪੀਲ ਕਰਦਾ ਤੇ ਚੇਤਾਵਨੀ ਵੀ ਦਿੰਦੇ ਹਾਂ ਨਾਲ ਕਿ ਤੁਸੀਂ ਜਲਦ ਤੋਂ ਜਲਦ ਇਸ ਚੀਜ਼ ਦੇ ਵਿੱਚ ਆਪਣੀ ਜਿਹੜੀ ਸ਼ਮੂਲੀਅਤ ਹੈ ਉਹਨੂੰ ਕਲੀਅਰ ਕਰੋ, ਨਹੀਂ ਤਾਂ ਇਹ ਰੂਪ ਜਿਹੜਾ ਬਹੁਤ ਵੱਡਾ ਲਊਗਾ, ਚਾਹੇ ਸਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈਣ, ਚਾਹੇ ਇਹਦੇ ਖਿਲਾਫ ਕੁਝ ਵੀ ਕਰਨਾ ਪਵੇ, ਪਰ ਉਸ ਨੌਜਵਾਨ ਨੂੰ ਇਨਸਾਫ ਅਸੀਂ ਦਵਾ ਕੇ ਰਹਾਂਗੇ। ਪੂਰੀ ਟੀਮ ਜਿਹੜੀ ਹੈ ਸਾਡੀ ਉਸ ਨੌਜਵਾਨ ਦੇ ਨਾਲ ਹੈ।
ਸਤਿ ਸ਼੍ਰੀ ਅਕਾਲ ਜੀ। ਮੈਂ ਹੁਣ ਜਿਹੜੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਮੈਂ ਦੂਸਰੀ ਵੀਡੀਓ ਆ ਜਿਹੜੀ ਉਹ ਨਸ਼ਰ ਕਰਨ ਲੱਗੀ ਆ। ਸੋ ਮੇਰੇ ਬੋਲਣ ਤੋਂ ਬਾਅਦ ਤੁਹਾਨੂੰ ਉਹ ਜਿਹੜੀ ਵੀਡੀਓ ਪਲੇ ਹੋਊਗੀ। ਉਹ ਵੀਡੀਓ ਨਸ਼ਰ ਕਰਨ ਦਾ ਜਿਹੜਾ ਮਕਸਦ ਆ ਸਿਰਫ ਇਹੀ ਹੈ ਕਿ ਭਵਾਨੀਗੜ੍ਹ ਟਰੱਕ ਯੂਨੀਅਨ ਦਾ ਜਿਹੜਾ ਅੱਜ ਕਾਂਡ ਹੋਇਆ, ਉੱਥੇ MLA ਦੀ ਭਾਗੀਦਾਰੀ ਕੀ ਹੈ ਉਹਨੂੰ ਚੁਣਨ ਦੇ ਵਿੱਚ, ਉਹ ਤੁਹਾਨੂੰ ਉਹ ਵੀਡੀਓ ਤੋਂ ਬਾਅਦ ਜਿਹੜੀ ਉਹ ਸਪਸ਼ਟ ਹੋ ਜਾਣੀ ਹੈ, ਕਿਉਂਕਿ ਉੱਥੇ ਜਿਹੜੀ ਚੋਣ ਹੈ ਉਹ ਸਰਬਸੰਮਤੀ ਦੇ ਨਾਲ ਉੱਥੇ ਜਿਹੜੇ ਲੋਕ ਨੇ, ਆਪਰੇਟਰ ਨੇ, ਚਾਹੇ ਪ੍ਰਧਾਨ ਨੇ ਜਿਹੜੇ ਸਾਬਕਾ, ਚਾਹੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਅਹੁਦੇਦਾਰ ਨੇ ਜਿਹੜੇ ਉੱਥੇ ਪ੍ਰਧਾਨ ਰਹੇ ਨੇ, ਉਹ ਸਾਰੇ ਜਣੇ ਰਲ ਕੇ ਸਰਬਸੰਮਤੀ ਦੇ ਨਾਲ ਜਿਹੜਾ ਉੱਥੋਂ ਪੰਜ ਮੈਂਬਰੀ ਜਿਹੜੀ ਕਮੇਟੀ ਆ ਉਹਦੀ ਚੋਣ ਕਰਦੇ ਆ। ਤੇ ਉਹ ਫੋਟੋਆਂ ਵਾਇਰਲ ਕਰਨ ਦਾ ਜਿਹੜਾ ਮਕਸਦ ਆ ਉਹ ਇਹ ਹੈ ਕਿ ਜਿਹੜੇ ਲੀਡਰ ਅੱਜ ਮੇਰੇ ਤੇ ਚਿੱਕੜ ਸੁੱਟ ਰਹੇ ਨੇ, ਉਹਨਾਂ ਨੂੰ ਦੱਸਣਾ ਚਾਹੁੰਦੀ ਆ ਵੀ ਭਾਈ ਉੱਥੇ ਜਿਹੜੀ ਚੋਣ ਕੀਤੀ ਗਈ ਆ, ਇਹ ਤੁਹਾਡੀਆਂ ਪਾਰਟੀਆਂ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਤੇ ਵੱਖ-ਵੱਖ ਸਮਿਆਂ ਦੇ ਵਿੱਚ ਰਹਿ ਚੁੱਕੇ ਪ੍ਰਧਾਨ ਨੇ ਜਿਨ੍ਹਾਂ ਨੇ ਇਹਦੀ ਚੋਣ ਕੀਤੀ ਹੈ ਤੇ ਜਿਹਦੇ ਵਿੱਚ MLA ਦਾ ਕੋਈ ਵੀ ਦਖਲ ਨਹੀਂ ਹੈਗਾ। ਸੋ ਇੱਥੇ ਇਹਦੀ ਜਿਹੜੀ ਚੋਣ ਦੇ ਵਿੱਚ ਉਹਨਾਂ ਨੇ ਵਿੱਕੀ ਬਾਜਵਾ ਜੀ ਨੂੰ ਕਿਉਂ ਚੁਣਿਆ ਜਾਂ ਮਨਜੀਤ ਸਿੰਘ ਕਾਕਾ ਜੀ ਨੂੰ ਕਿਉਂ ਨਹੀਂ ਚੁਣਿਆ, ਇਹਦਾ ਜਵਾਬ ਆ ਜਿਹੜਾ ਉਹ ਬੈਟਰ ਜਿਹੜਾ ਦੇ ਸਕਦੇ ਨੇ। ਔਰ ਇੱਕ ਗੱਲ ਹੋਰ ਮੈਂ ਐਡ ਕਰ ਦਵਾਂ ਕਿ ਭਵਾਨੀਗੜ੍ਹ ਜਿਹੜੀ ਟਰੱਕ ਯੂਨੀਅਨ ਆ, ਇਹਦਾ ਇੱਥੇ ਜਿਹੜਾ ਸਾਡੇ ਲੋਕਾਂ ਦਾ ਜਿਹੜਾ ਭਾਈਚਾਰਾ ਹੈਗਾ, ਚਾਹੇ ਕੋਈ ਕਿਸੇ ਪਾਰਟੀ ਦੇ ਵਿੱਚ ਹੈਗਾ, ਚਾਹੇ ਕਿਸੇ ਅਹੁਦੇ ਦੇ ਉੱਤੇ ਵੀ ਹੈਗਾ, ਪਰ ਉਹ ਲੋਕ ਨੇ ਜਿਹੜੇ ਜਦੋਂ ਯੂਨੀਅਨ ਦੀ ਗੱਲ ਆਉਂਦੀ ਹੈ, ਜਦੋਂ ਲੋਕਾਂ ਦੇ ਰੁਜ਼ਗਾਰ ਦੀ ਗੱਲ ਆਉਂਦੀ ਆ, ਜਦੋਂ ਇੱਕ ਭਾਈਚਾਰੇ ਦੀ ਗੱਲ ਆਉਂਦੀ ਆ, ਤਾਂ ਉਹ ਸਾਰੇ ਆਪਣੀਆਂ ਆਪਣੀਆਂ ਪਾਰਟੀਆਂ ਪਿੱਛੇ ਛੱਡ ਕੇ ਯੂਨੀਅਨ ਨੂੰ ਐਜ਼ ਅ ਰੁਜ਼ਗਾਰ ਮੰਨ ਕੇ ਉੱਥੇ ਉਹਦੀ ਕਮੇਟੀ ਦੀ ਚੋਣ ਕਰਦੇ ਨੇ, ਤਾਂ ਜੋ ਉਹ ਕਮੇਟੀ ਹੈ ਜਿਹੜੀ ਉਹਨੂੰ ਸਮੇਂ ਦੇ ਹਿਸਾਬ ਨਾਲ ਜਿਹੜੀ ਉਹਨੂੰ ਚਲਾ ਸਕੇ, ਜਿਹੜੀਆਂ ਕੋਈ ਮੁਸ਼ਕਲਾਂ, ਕੋਈ ਦਿੱਕਤ ਆਉਂਦੀਆਂ ਨੇ, ਉਹਨਾਂ ਦਾ ਜਿਹੜਾ ਉਹਨੂੰ ਹੱਲ ਕਰ ਸਕੇ। ਸੋ ਮੇਰੇ ਆ ਬੋਲਣ ਤੋਂ ਬਾਅਦ ਤੁਸੀਂ ਆ ਜਿਹੜੀ ਵੀਡੀਓ ਆ ਇਹਨੂੰ ਧਿਆਨ ਨਾਲ ਦੇਖਿਓ।
ਮੈਂ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਵੀ ਇਹਨੂੰ ਆਪਦੇ ਸਾਰੀ ਸੰਗਤ ਨੂੰ ਆਪਣਾ ਪ੍ਰਵਾਨ ਕਰਨਾ ਤਾਂ ਜੋ ਆਪਣਾ ਕੰਮ ਸਹੀ ਤਰੀਕੇ ਚੱਲ ਸਕੇ। ਜਤਿੰਦਰ ਸਿੰਘ ਵਿੱਕੀ ਬਾਜਵਾ, ਜੱਗੀ ਨੰਦਗੜ੍ਹ, ਦੀਪ ਕੰਗਨਾ, ਗੁਰਪ੍ਰੀਤ ਬਾਲਦਾ, ਵਿੰਦਰ ਘਰਾਚੋਂ। ਇਹਨਾਂ ਦੀ ਇਹ ਪੰਜ ਮੈਂਬਰੀ ਕਮੇਟੀ ਬਣਾਈ ਹੈ। ਸਮੁੱਚੇ ਨਗਰ ਦਾ, ਸਮੁੱਚੀ ਆਪਰੇਟਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ।